ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Express ਆਸਟ੍ਰੇਲੀਆ ਤੇ ਪੇਸ਼ ਨੇ ਅੱਜ ਦੀਆਂ ਮੁੱਖ ਖਬਰਾਂ। ਚੜ੍ਹਦੀ ਸਵੇਰ ਵਾਪਰ ਗਿਆ ਫਿਰੋਜ਼ਪੁਰ ਦੇ ਵਿੱਚ ਦਰਦਨਾਕ ਹਾਦਸਾ, ਨੌਂ ਲੋਕਾਂ ਦੀ ਹੋਈ ਮੌਕੇ ਤੇ ਮੌਤ, ਮਚੀ ਹਰ ਪਾਸੇ ਹਫੜਾ ਤਫੜੀ, ਵੀਹ ਤੋਂ ਵੱਧ ਲੋਕ ਹੋਏ ਜ਼ਖਮੀ। ਅੱਜ ਤੜਕਸਾਰ ਫਿਰੋਜ਼ਪੁਰ ਇੱਕ ਵੱਡਾ ਹਾਦਸਾ ਵਾਪਰ ਗਿਆ। ਜੀ ਹਾਂ, ਇੱਕ ਪਿਕਅਪ ਬਲੈਰੋ ਦੇ ਵਿੱਚ ਵੀਹ ਤੋਂ ਵੱਧ ਲੋਕੀ ਸਵਾਰ ਸੀ ਤੇ ਉਸ ਦੀ ਜਿਹੜੀ ਟੱਕਰ ਹੈ ਕੈਂਟਰ ਦੇ ਨਾਲ ਹੋ ਜਾਂਦੀ ਹੈ। ਜਿਹੜਾ ਪਿਕਅਪ ਬਲੈਰੋ ਉਹ ਜਦੋਂ ਜਾ ਰਿਹਾ ਹੁੰਦਾ, ਆਪਣਾ ਸੰਤੁਲਨ ਖੋ ਬੈਠਦਾ, ਜਿਸ ਤੋਂ ਬਾਅਦ ਉਹ ਕੈਂਟਰ ਦੇ ਨਾਲ ਜਾ ਵੱਜਦਾ, ਜਿਸ ਤੋਂ ਬਾਅਦ ਇੱਕ ਵੱਡਾ ਹਾਦਸਾ ਹੋ ਜਾਂਦਾ ਹੈ। ਬੇਹੱਦ ਹੀ ਦਰਦਨਾਕ ਤਸਵੀਰਾਂ ਤੁਸੀਂ ਆਪਣੀ ਸਕਰੀਨ ਉੱਤੇ ਦੇਖ ਸਕਦੇ ਹੋ ਕਿ ਜਿਹੜੀ ਪਿਕਅਪ ਬਲੈਰੋ ਉਸ ਦਾ ਚਕਨਾਚੂਰ ਹੋ ਚੁੱਕੀ ਹੈ, ਬੇਹੱਦ ਉਸ ਦਾ ਨੁਕਸਾਨ ਹੋ ਚੁੱਕਾ ਹੈ। ਮੌਕੇ ਤੇ ਇਸ ਹਾਦਸੇ ਦੇ ਵਿੱਚ ਨੌਂ ਲੋਕਾਂ ਦੀ ਮੌਤ ਸਾਹਮਣੇ ਨਿਕਲ ਕੇ ਆਈ। ਜੀ ਹਾਂ, ਜਿਹੜੇ ਦੱਸੇ ਜਾ ਰਹੇ ਨੇ ਕਿ ਵੀਹ ਲੋਕ ਇਸ ਦੇ ਵਿੱਚ ਸਵਾਰ ਸੀ, ਉਹ ਮਜ਼ਦੂਰ ਸੀ, ਵੇਟਰ ਦੱਸੇ ਜਾ ਰਹੇ ਸੀ, ਜੋ ਕਿਸੇ ਫਾਜ਼ਿਲਕਾ ਦੇ ਵੱਲ ਜਾ ਰਹੇ ਸੀ ਵਿਆਹ ਸਮਾਗਮ 'ਚ ਸ਼ਾਮਲ ਹੋਣ ਵਾਸਤੇ ਤੇ ਅਚਾਨਕ ਉਹਨਾਂ ਦੇ ਨਾਲ ਰਸਤੇ ਵਿੱਚ ਇਹ ਵੱਡਾ ਹਾਦਸਾ ਵਾਪਰ ਜਾਂਦਾ। ਯਮੁਨਾ ਪਾਣੀ ਵਿਵਾਦ ਤੇ ਕੇਜਰੀਵਾਲ ਅੱਜ ਪਹੁੰਚੇ ਆਪਣੀ ਪੂਰੀ ਟੀਮ ਦੇ ਨਾਲ ਚੋਣ ਕਮਿਸ਼ਨ ਕੋਲ, ਹਰਿਆਣਾ ਸਰਕਾਰ ਤੇ ਵੀ ਸਾਧੇ ਕਈ ਤਿੱਖੇ ਨਿਸ਼ਾਨੇ। ਆਮ ਆਦਮੀ ਪਾਰਟੀ ਇਨ੍ਹੀਂ ਦਿਨੀਂ ਸਮੇਂ-ਸਮੇਂ ਲਾਈਵ ਹੋ ਰਹੀ ਹੈ ਤੇ ਕਈ ਉਹਨਾਂ ਵੱਲੋਂ ਵੱਡੇ ਐਲਾਨ ਕੀਤੇ ਜਾ ਰਹੇ ਨੇ ਤੇ ਉੱਥੇ ਹੀ ਨਿਸ਼ਾਨੇ ਸਾਧੇ ਜਾ ਰਹੇ ਨੇ ਕਈ ਮੁੱਦਿਆਂ ਨੂੰ ਲੈ ਕੇ ਕੇਂਦਰ ਸਰਕਾਰ ਤੇ। ਤੇ ਅੱਜ ਇੱਕ ਵਾਰ ਫਿਰ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਆਪਣੀ ਪੂਰੀ ਟੀਮ ਦੇ ਨਾਲ ਲਾਈਵ ਹੋਏ, ਜਿੱਥੇ ਉਹਨਾਂ ਨੇ ਯਮੁਨਾ ਦੇ ਜ਼ਹਿਰੀਲੇ ਪਾਣੀ ਦਾ ਮੁੱਦਾ ਚੁੱਕਿਆ। ਲਾਈਵ ਦੇ ਵਿੱਚ ਉਹਨਾਂ ਦੇ ਨਾਲ ਆਤਿਸ਼ੀ, ਜਿਹੜੇ ਕਿ ਮੌਜੂਦਾ ਸੀਐਮ ਨੇ, ਉਹ ਵੀ ਸੀ ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਵੀ ਉਹਨਾਂ ਦੇ ਨਾਲ ਮੌਜੂਦ ਸੀ ਲਾਈਵ ਦੇ ਵਿੱਚ। ਤੇ ਉੱਥੇ ਹੀ ਉਹਨਾਂ ਵੱਲੋਂ ਜਿਹੜਾ ਕਿ ਯਮੁਨਾ ਦੇ ਜ਼ਹਿਰੀਲੇ ਪਾਣੀ ਦਾ ਮੁੱਦਾ ਚੁੱਕਿਆ ਗਿਆ। ਅੱਜ ਜਿਹੜੀ ਪੂਰੀ ਟੀਮ ਆਮ ਆਦਮੀ ਪਾਰਟੀ ਦੀ ਚੋਣ ਕਮਿਸ਼ਨ ਨੂੰ ਮਿਲੀ, ਜਿੱਥੇ ਉਹਨਾਂ ਨੇ ਜਿਹੜੀ ਕਿ ਫਾਈਲ ਸੌਂਪੀ ਪੂਰੇ ਪਾਣੀ ਦੇ ਜਿਹੜੀ ਕਿ ਲੈਵਲ ਨੂੰ ਲੈ ਕੇ। ਉੱਥੇ ਤੁਹਾਨੂੰ ਦੱਸ ਦਈਏ ਕਿ ਪੰਦਰਾਂ ਜਨਵਰੀ ਤੱਕ ਆਮ ਆਦਮੀ ਪਾਰਟੀ ਵੱਲੋਂ ਦਾਅਵਾ ਕੀਤਾ ਗਿਆ ਹੈ ਕਿ ਜਿਹੜਾ ਦਿੱਲੀ ਦੇ ਵਿੱਚ ਯਮੁਨਾ ਨਦੀ, ਉਸਦੇ ਅਮੋਨੀਆ ਲੈਵਲ ਜਿਹੜਾ ਸੀ ਤਿੰਨ ਦਸ਼ਮਲਵ ਦੋ ਪੀਪੀਐਮ ਸੀ, ਜੋ ਕਿ ਛੱਬੀ ਜਨਵਰੀ ਤੱਕ ਵੱਧ ਕੇ ਸੱਤ ਪੀਪੀਐਮ ਹੋ ਗਿਆ, ਜੋ ਕਿ ਇੱਕ ਚਿੰਤਾ ਦਾ ਵਿਸ਼ਾ ਹੈ ਕਿਉਂਕਿ ਬੇਹੱਦ ਹੀ ਯਮੁਨਾ ਦਾ ਪਾਣੀ ਜਿਹੜਾ ਜ਼ਹਿਰੀਲਾ ਹੁੰਦਾ ਜਾ ਰਿਹਾ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ ਜਦੋਂ ਪ੍ਰੈਸ ਕਾਨਫਰੰਸ ਚੱਲ ਰਹੀ ਸੀ ਤੇ ਆਮ ਆਦਮੀ ਪਾਰਟੀ ਵੱਲੋਂ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਤੇ ਕਈ ਤਿੱਖੇ ਸਵਾਲ ਕੀਤੇ ਗਏ ਤੇ ਕਈ ਮੁੱਦੇ ਚੱਕੇ ਗਏ। ਉੱਥੇ ਆਓ ਤੁਹਾਨੂੰ ਵੀ ਸੁਣਾ ਦਿੰਦੇ ਹਾਂ ਹੋਰ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਕੀ ਕੁਝ ਕਿਹਾ।
दिल्ली की मुख्यमंत्री आतिशी जी ने ये देखा कि दिल्ली में यमुना के द्वारा जो पानी आ रहा है उसमें अमोनिया बढ़ने लगा है। पानी के ऊपर हम राजनीति नहीं करना चाहते, पानी के ऊपर हम राजनीति नहीं करना चाहते, इसलिए दिसंबर और जनवरी तक हमने बहुत कोशिश की, दिल्ली सरकार ने बहुत कोशिश की, पंजाब के मुख्यमंत्री जी ने बहुत कोशिश की कि बातचीत के जरिए समाधान निकले। लास्ट वीक ऑफ दिसंबर में दिल्ली की सीएम आतिशी जी ने हरियाणा के सीएम नायब सैनी जी को फ़ोन किया कि जी दिल्ली में जो यमुना का पानी आ रहा है उसमें अमोनिया बहुत ज़्यादा है, आप कृपया या तो अमोनिया कम करिए या एक्स्ट्रा पानी दे दीजिए ताकि हम उसको अमोनिया को डाइल्यूट कर सकें, एक्स्ट्रा साफ पानी दे दीजिए। उन्होंने कहा, हाँ हाँ मैं करूँगा, लेकिन उन्होंने किया नहीं। उन्होंने दूसरी बार फ़ोन किया, उन्होंने कहा हाँ हाँ मैं करूँगा, लेकिन उन्होंने नहीं किया। आतिशी जी ने तीसरी बार फ़ोन किया, फिर उन्होंने एश्योर किया और उसके बाद उन्होंने आतिशी जी के फ़ोन उठाने बंद कर दिए। तीन बार वो लाइन पे आए और उसके बाद उन्होंने कुछ नहीं किया और उन्होंने आतिशी जी के फ़ोन उठाने बंद कर दिए। आतिशी जी ने पंजाब के सीएम भगवंत मान जी से मदद मांगी। भगवंत मान जी ने भी फिर फ़ोन किए सीएम हरियाणा को कि दिल्ली में पानी प्लीज़ साफ भेज भेज दीजिए। हाँ हाँ मैं करूँगा। भगवंत मान जी ने कई बार कॉल किया उनको, कई बार, और हर बार हरियाणा के सीएम ने श्योर किया, लेकिन कोई उसका नतीजा नहीं निकला। अमोनिया बढ़ता गया और दिल्ली के अंदर वाटर ट्रीटमेंट प्लांट एक एक करके बंद होने चालू हो गए। दिल्ली के चीफ सेक्रेटरी ने हरियाणा के चीफ सेक्रेटरी को कई बार फ़ोन किया इस दौरान और उनसे कहा कि आप इसके बारे में कुछ कीजिए, पानी छोड़िए, या तो एक्स्ट्रा पानी छोड़िए या अमोनिया कम कीजिए। जो चीफ सेक्रेटरी हरियाणा ने कहा वो बहुत शॉकिंग था। उसने कहा, जी ये निर्णय टॉप पॉलिटिकल लेवल पे लिया गया है, आप सीएम दिल्ली को बोलिए सीएम हरियाणा से बात करें। तब हमें पहली बार लगने लगा कि ये पॉलिटिकल कॉन्स्पिरेसी चल रही है चुनाव को इन्फ्लुएंस करने के लिए।
ਸ਼ੰਭੂ ਬਾਰਡਰ ਤੋਂ ਇੱਕ ਵਾਰ ਫਿਰ ਆਈ ਮੰਦਭਾਗੀ ਖਬਰ, ਇੱਕ ਕਿਸਾਨ ਦੀ ਦਿਲ ਦਾ ਦੌਰਾ ਪੈਣ ਕਾਰਨ ਹੋਈ ਮੌਤ, ਜ਼ਿਲ੍ਹਾ ਅੰਮ੍ਰਿਤਸਰ ਦੇ ਕੱਕੜ ਪਿੰਡ ਦਾ ਰਹਿਣ ਵਾਲਾ ਕਿਸਾਨ। ਸ਼ੰਭੂ ਤੇ ਖਨੌਰੀ ਬਾਰਡਰ ਤੇ ਲਗਾਤਾਰ ਕਿਸਾਨਾਂ ਵੱਲੋਂ ਐਮਐਸਪੀ ਤੇ ਹੋਰ ਮੰਗਾਂ ਨੂੰ ਲੈ ਕੇ ਆਪਣਾ ਧਰਨਾ ਜਾਰੀ ਹੈ ਤੇ ਤੇਰਾਂ ਫਰਵਰੀ ਨੂੰ ਕਿਸਾਨੀ ਅੰਦੋਲਨ ਦੋ ਸਾਲ ਵੀ ਪੂਰੇ ਹੋਣ ਜਾਣਗੇ। ਤੇ ਇਸੇ ਵਿਚਾਲੇ ਅੱਜ ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਹੈ, ਜਿੱਥੇ ਸ਼ੰਭੂ ਬਾਰਡਰ ਤੇ ਇੱਕ ਕਿਸਾਨ ਦੀ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ। ਉੱਥੇ ਅੱਜ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਹੁਣਾਂ ਵੱਲੋਂ ਵੀਡੀਓ ਜਾਰੀ ਕਰਕੇ ਇਸ ਗੱਲ ਦੀ ਜਾਣਕਾਰੀ ਦਿੱਤੀ ਗਈ ਕਿ ਸਾਡੇ ਇੱਕ ਭਾਈ ਜਿਨ੍ਹਾਂ ਦਾ ਨਾਮ ਪ੍ਰਗਟ ਸਿੰਘ ਹੈ, ਅੰਮ੍ਰਿਤਸਰ ਕੱਕੜ ਪਿੰਡ ਦੇ ਵਾਸੀ ਨੇ, ਉਹਨਾਂ ਦੀ ਅੱਜ ਸ਼ੰਭੂ ਬਾਰਡਰ ਤੇ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ। ਉੱਥੇ ਤੁਹਾਨੂੰ ਦੱਸ ਦਈਏ ਕਿ ਜਿਹੜੇ ਕਿਸਾਨ ਨੇ ਅੰਮ੍ਰਿਤਸਰ ਦੇ ਪਿੰਡ ਕੱਕੜ ਦੇ ਰਹਿਣ ਵਾਲੇ ਨੇ, ਕਿਸਾਨ ਦੇ ਹਿੱਸੇ ਦੋ ਏਕੜ ਜ਼ਮੀਨ ਆਉਂਦੀ ਹੈ ਤੇ ਉਹ ਦੋ ਬੱਚਿਆਂ ਦਾ ਪਿਤਾ ਸੀ ਤੇ ਅੱਜ ਸ਼ੰਭੂ ਬਾਰਡਰ ਤੇ ਜਦੋਂ ਅਚਾਨਕ ਸਵੇਰੇ ਉੱਠਦੇ ਨੇ ਤੇ ਦਿਲ ਦਾ ਦੌਰਾ ਉਹਨਾਂ ਨੂੰ ਪੈ ਜਾਂਦਾ, ਜਿਸ ਤੋਂ ਬਾਅਦ ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ। ਪੰਜਾਬ ਅਤੇ ਹਰਿਆਣਾ ਦੇ ਸ਼ੰਭੂ ਤੇ ਖਨੌਰੀ ਸਰਹੱਦ ਤੇ ਚੱਲ ਰਹੇ ਕਿਸਾਨ ਅੰਦੋਲਨ ਦੋ ਨੂੰ ਤੇਰਾਂ ਫਰਵਰੀ ਨੂੰ ਇੱਕ ਸਾਲ ਵੀ ਪੂਰਾ ਹੋਣ ਜਾ ਰਿਹਾ ਹੈ ਤੇ ਅਜਿਹੇ 'ਚ ਦੋਵਾਂ ਮੋਰਚਿਆਂ ਤੇ ਕਿਸਾਨਾਂ ਦੀ ਗਿਣਤੀ ਵੱਧਦੀ ਜਾ ਰਹੀ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ ਕੁਝ ਚਿਰ ਪਹਿਲਾਂ ਇੱਕ ਕਿਸਾਨ ਵੱਲੋਂ ਸ਼ੰਭੂ ਬਾਰਡਰ ਤੇ ਹੀ ਅਲਫਾਜ਼ ਦੀਆਂ ਜਿਹੜੀਆਂ ਗੋਲੀਆਂ ਸੀ ਉਹ ਖਾ ਲਿੱਤੀਆਂ ਗਈਆਂ ਸੀ, ਕਿਉਂਕਿ ਉਹ ਬੇਹੱਦ ਹੀ ਲੰਮੇ ਸਮੇਂ ਤੋਂ ਕਿਸਾਨੀ ਅੰਦੋਲਨ ਦੇ ਵਿੱਚ ਸ਼ਾਮਲ ਸੀ ਤੇ ਲਗਾਤਾਰ ਸਰਕਾਰ ਦੀਆਂ ਨੀਤੀਆਂ ਤੋਂ ਪਰੇਸ਼ਾਨ ਸੀ, ਜਿਸ ਤੋਂ ਬਾਅਦ ਉਸਨੇ ਇਹ ਖੌਫਨਾਕ ਕਦਮ ਚੁੱਕਿਆ। ਤੇ ਉੱਥੇ ਇੱਕ ਵਾਰ ਫਿਰ ਅੱਜ ਇਹ ਬੇਹੱਦ ਮੰਦਭਾਗੀ ਖਬਰ ਸਾਹਮਣੇ ਆਈ, ਜਿੱਥੇ ਸ਼ੰਭੂ ਬਾਰਡਰ ਤੇ ਇੱਕ ਵਾਰ ਫਿਰ ਇੱਕ ਜਿਹੜੇ ਕਿਸਾਨ ਨੇ ਉਹਨਾਂ ਨੂੰ ਦਿਲ ਦਾ ਦੌਰਾ ਪੈ ਜਾਂਦਾ, ਉਹਨਾਂ ਦੀ ਹਾਲਤ ਖਰਾਬ ਹੋ ਜਾਂਦੀ, ਜਿਸ ਤੋਂ ਬਾਅਦ ਉਹਨਾਂ ਦੀ ਮੌਤ ਸਾਹਮਣੇ ਆਈ। ਸ਼ਰਧਾਲੂਆਂ ਲਈ ਬਣਾਏ ਜਾ ਰਹੇ ਲੰਗਰ ਦੇ ਵਿੱਚ ਐਸਐਚਓ ਵੱਲੋਂ ਪਾ ਦਿੱਤੀ ਜਾਂਦੀ ਹੈ ਮਿੱਟੀ, ਕਰ ਦਿੱਤਾ ਜਾਂਦਾ ਪੂਰਾ ਖਰਾਬ। ਮਹਾਕੁੰਭ 'ਚ ਇੱਕ ਵੀਡੀਓ ਹੋ ਰਹੀ ਹੈ ਤੇਜ਼ੀ ਦੇ ਨਾਲ ਵਾਇਰਲ। ਪ੍ਰਯਾਗਰਾਜ ਦੇ ਵਿੱਚ ਇੱਕ ਸੌ ਚੁਤਾਲੀ ਸਾਲਾਂ ਬਾਅਦ ਮਹਾਕੁੰਭ ਦਾ ਸ਼ੁਭ ਅਵਸਰ ਆਇਆ ਤੇ ਇਸੇ ਵਿਚਾਲੇ ਤੁਹਾਨੂੰ ਦੱਸ ਦਈਏ ਕਿ ਅੱਜ ਵੀਡੀਓ ਵਾਇਰਲ ਹੋ ਰਹੀ ਹੈ ਬਹੁਤ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ, ਜਿਸ ਦੇ ਵਿੱਚ ਲੋਕਾਂ ਵੱਲੋਂ ਮਹਾਕੁੰਭ ਵਿੱਚ ਆਏ ਸ਼ਰਧਾਲੂਆਂ ਲਈ ਭੋਜਨ ਲੰਗਰ ਬਣਾਇਆ ਜਾ ਰਿਹਾ ਸੀ ਤੇ ਉੱਥੇ ਇੱਕ ਐਸਐਚਓ ਜਿਹੜਾ ਪੁਲਿਸ ਵਾਲਾ ਹੈ ਉਸਦੇ ਵੱਲੋਂ ਮਿੱਟੀ ਪਾ ਦਿੱਤੀ ਜਾਂਦੀ ਹੈ ਬਰਤਨਾਂ ਦੇ ਵਿੱਚ ਤੇ ਖਰਾਬ ਕਰ ਦਿੱਤਾ ਜਾਂਦਾ ਸਾਰਾ ਹੀ ਲੰਗਰ। ਉੱਥੇ ਮੌਕੇ ਤੇ ਜਿਹੜੇ ਲੋਕੀ ਸੀ ਉਹਨਾਂ ਵੱਲੋਂ ਇਸ ਘਟਨਾ ਦੀ ਜਿਹੜੀ ਵੀਡੀਓ ਬਣਾ ਲਿੱਤੀ ਜਾਂਦੀ ਹੈ ਤੇ ਹੁਣ ਜਿਹੜੀ ਵੀਡੀਓ ਕਾਫੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਤੁਸੀਂ ਆਪਣੀ ਸਕਰੀਨ ਉੱਤੇ ਵੀਡੀਓ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਐਸਐਚਓ ਗੁੱਸੇ ਦੇ ਵਿੱਚ ਆਉਂਦਾ ਹੈ ਤੇ ਮਿੱਟੀ ਪਾ ਦਿੰਦਾ ਹੈ ਸਾਰੇ ਹੀ ਬਰਤਨਾਂ ਦੇ ਵਿੱਚ ਜਿਹੜੇ ਲੰਗਰ ਜਿਨ੍ਹਾਂ ਵਿੱਚ ਬਣ ਰਿਹਾ ਹੁੰਦਾ ਹੈ। ਤੇ ਉੱਥੇ ਹੀ ਹਜੇ ਕਾਰਨਾਂ ਦਾ ਪਤਾ ਨਹੀਂ ਲੱਗਿਆ ਕਿ ਇਸ ਐਸਐਚਓ ਵੱਲੋਂ ਅਜਿਹਾ ਕਿਉਂ ਕੀਤਾ ਗਿਆ। ਉੱਥੇ ਲੋਕਾਂ ਵੱਲੋਂ ਇਸ ਐਸਐਚਓ ਖਿਲਾਫ ਕੜੀ ਜਿਹੜੀ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ ਤੇ ਲੋਕਾਂ ਵੱਲੋਂ ਕਾਫੀ ਰੋਸ ਪ੍ਰਗਟ ਕੀਤਾ ਜਾ ਰਿਹਾ ਅਜਿਹਾ ਕਰਨ ਤੇ। ਉੱਥੇ ਤੁਹਾਨੂੰ ਦੱਸ ਦਈਏ ਕਿ ਮਹਾਕੁੰਭ ਦੇ ਵਿੱਚ ਕਰੋੜਾਂ ਦੀ ਗਿਣਤੀ 'ਚ ਦੁਨੀਆ ਭਰ ਤੋਂ ਜਿਹੜੇ ਸ਼ਰਧਾਲੂ ਪਹੁੰਚੇ ਹੋਏ ਨੇ ਤੇ ਲਗਾਤਾਰ ਸੰਗਮ ਦੇ ਵਿੱਚ ਡੁਬਕੀ ਲਗਾ ਰਹੇ ਨੇ ਆਸਥਾ ਦੀ। ਤਾਂ ਉੱਥੇ ਬੀਤੇ ਕੁਝ ਦਿਨ ਪਹਿਲਾਂ ਹੀ ਮਹਾਕੁੰਭ 'ਚ ਇੱਕ ਹੋਰ ਘਟਨਾ ਵਾਪਰੀ ਸੀ ਜਿੱਥੇ ਭਗਦੜ ਮਚ ਜਾਂਦੀ ਹੈ ਮੌਣੀ ਅਮਾਵਸਿਆ ਦੀ ਰਾਤ, ਜਦੋਂ ਸੰਗਮ ਦੇ ਵਿੱਚ ਸ਼ਰਧਾਲੂ ਜਿਹੜੀ ਡੁਬਕੀ ਲਗਾਉਣ ਲਈ ਆਏ ਹੁੰਦੇ ਨੇ ਇਸ਼ਨਾਨ ਕਰਨ ਦੇ ਲਈ ਤੇ ਉੱਥੇ ਹੀ ਇੱਕ ਅਫਵਾਹ ਫੈਲ ਜਾਂਦੀ, ਜਿਸ ਤੋਂ ਬਾਅਦ ਬੈਰੀਕੇਟਿੰਗ ਤੋੜ ਦਿੰਦੀ ਹੈ ਭੀੜ ਤੇ ਕਾਫੀ ਲੋਕ ਜਿਹੜੇ ਮਿੱਧੇ ਜਾਂਦੇ ਨੇ, ਜਿਹੜੇ ਲੋਕੀ ਸੁੱਤੇ ਹੁੰਦੇ ਨੇ ਉੱਥੇ ਉਹ ਸੁੱਤੇ ਦੇ ਸੁੱਤੇ ਰਹਿ ਜਾਂਦੇ ਨੇ ਕਿਉਂਕਿ ਭੀੜ ਜਿਹੜੀ ਕਿ ਭਗਦੜ ਮਚ ਜਾਂਦੀ ਹੈ ਭੀੜ ਜਿੱਥੇ। ਉੱਥੇ ਤੁਹਾਨੂੰ ਦੱਸ ਦਈਏ ਕਿ ਕਾਫੀ ਜਿਹੜਾ ਕਿ ਨੁਕਸਾਨ ਹੋਇਆ ਉਸ ਘਟਨਾ 'ਚ ਵੀ। ਤੇ ਅਜਿਹੇ 'ਚ ਇੱਕ ਹੋਰ ਅੱਜ ਜਿਹੜੀ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ ਜਿੱਥੇ ਲੰਗਰ ਜਿਹੜਾ ਬਣਦਾ ਪਿਆ ਸੀ ਸ਼ਰਧਾਲੂਆਂ ਦੇ ਲਈ ਮਹਾਕੁੰਭ 'ਚ, ਉੱਥੇ ਇੱਕ ਐਸਐਚਓ ਵੱਲੋਂ ਗੁੱਸੇ ਵਿੱਚ ਆ ਕੇ, ਪਤਾ ਨਹੀਂ ਕਾਰਨਾਂ ਦਾ ਹਜੇ ਪਤਾ ਨਹੀਂ ਲੱਗਿਆ ਕਿ ਉਸ ਐਸਐਚਓ ਦੇ ਮਨ ਵਿੱਚ ਕੀ ਆਇਆ ਜਾਂ ਕੀ ਨਹੀਂ, ਉਹ ਆਂਦਾ ਹੈ, ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿ ਉਹ ਹਰ ਇੱਕ ਬਰਤਨ ਦੇ ਵਿੱਚ ਮਿੱਟੀ ਪਾ ਦਿੰਦਾ ਹੈ ਤੇ ਇਸ ਭੋਜਨ ਨੂੰ ਖਰਾਬ ਕਰ ਦਿੰਦਾ। ਤੇ ਉੱਥੇ ਜਿਹੜੀ ਵੀਡੀਓ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ ਹੁਣ ਵਾਇਰਲ ਹੋ ਰਹੀ ਹੈ। ਵੀਹ ਸਾਲਾ ਲੜਕੀ ਦੇ ਨਾਲ ਪਟਿਆਲਾ ਵਿਖੇ ਵਾਪਰ ਗਿਆ ਦਰਦਨਾਕ ਹਾਦਸਾ। ਪੀਆਰਟੀਸੀ ਦੀ ਬੱਸ ਵਿੱਚ ਉਤਰ ਰਹੀ ਹੁੰਦੀ ਹੈ ਤੇ ਬੱਸ ਹੇਠਾਂ ਆਉਣ ਦੇ ਨਾਲ ਹੋ ਜਾਂਦੀ ਹੈ ਲਹੂ ਲੁਹਾਨ। ਪਟਿਆਲਾ ਤੋਂ ਖਬਰ ਸਾਹਮਣੇ ਹੈ ਜਿੱਥੇ ਵੀਹ ਸਾਲਾ ਲੜਕੀ ਦੇ ਨਾਲ ਬੇਹੱਦ ਹੀ ਦਰਦਨਾਕ ਹਾਦਸਾ ਵਾਪਰ ਜਾਂਦਾ, ਜਦੋਂ ਪੀਆਰਟੀਸੀ ਦੀ ਬੱਸ ਦੇ ਵਿੱਚ ਉਤਰ ਰਹੀ ਹੁੰਦੀ ਹੈ ਤੇ ਅਚਾਨਕ ਹੀ ਉਹ ਬੱਸ ਡਰਾਈਵਰ ਦੀ ਅਣਗਹਿਲੀ ਦੇ ਨਾਲ ਬੱਸ ਹੇਠਾਂ ਆ ਜਾਂਦੀ ਹੈ, ਜਿਸ ਤੋਂ ਬਾਅਦ ਉਹ ਲਹੂ ਲੁਹਾਨ ਹੋ ਜਾਂਦੀ ਹੈ। ਤੁਹਾਨੂੰ ਸਾਰਾ ਮਾਮਲਾ ਦੱਸ ਦਿੰਨੇ ਆ ਕਿ ਜਿਹੜੀ ਲੜਕੀ ਹੈ ਪਟਿਆਲਾ ਦੇ ਵਿੱਚ ਨਰਸਿੰਗ ਕਰ ਰਹੀ ਹੁੰਦੀ ਹੈ ਤੇ ਜਦੋਂ ਘਰ ਪਰਤ ਰਹੀ ਹੁੰਦੀ ਹੈ ਬੱਸ ਦੇ ਵਿੱਚ ਪੀਆਰਟੀਸੀ ਤੋਂ ਉਤਰ ਰਹੀ ਹੁੰਦੀ ਹੈ ਆਪਣੇ ਨਾਭਾ ਅੱਡੇ ਤੇ, ਕਿਉਂਕਿ ਲੜਕੀ ਨਾਭਾ ਦੀ ਰਹਿਣ ਵਾਲੀ ਦੱਸੀ ਜਾ ਰਹੀ ਹੈ, ਤੇ ਬੱਸ ਡਰਾਈਵਰ ਦੀ ਅਣਗਹਿਲੀ ਸਾਹਮਣੇ ਹੈ ਤੇ ਜਦੋਂ ਲੜਕੀ ਬੱਸ 'ਚੋਂ ਉਤਰ ਰਹੀ ਹੁੰਦੀ ਹੈ ਤਾਂ ਉਸਦੇ ਵੱਲੋਂ ਬੱਸ ਚਲਾ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਲੜਕੀ ਅਚਾਨਕ ਬੱਸ ਹੇਠਾਂ ਆ ਜਾਂਦੀ ਹੈ ਤੇ ਉਸਦੀਆਂ ਦੋਨੋਂ ਲੱਤਾਂ ਹੁਣ ਟੁੱਟ ਚੁੱਕੀਆਂ ਨੇ ਤੇ ਜਿਹੜਾ ਪੂਰਾ ਮਾਹੌਲ ਉੱਥੇ ਲਹੂ ਲੁਹਾਨ ਹੋ ਜਾਂਦਾ ਹੈ। ਤੇ ਚਸ਼ਮਦੀਦਾ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਡਰਾਈਵਰ ਹੈ ਮੌਕੇ ਤੋਂ ਜਲਦ ਤੋਂ ਜਲਦ ਫਰਾਰ ਹੋ ਜਾਂਦਾ ਤੇ ਉੱਥੇ ਹੁਣ ਸਾਰਾ ਮਾਮਲਾ ਪੁਲਿਸ ਨੂੰ ਦਰਜ ਕਰਵਾ ਦਿੱਤਾ ਗਿਆ ਹੈ ਤੇ ਪੁਲਿਸ ਹੁਣ ਡਰਾਈਵਰ ਦੀ ਜਾਂਚ ਕਰ ਰਹੀ ਹੈ। ਉੱਥੇ ਜਦੋਂ ਨਾਭਾ ਅੱਡੇ ਤੇ ਹਾਦਸਾ ਵਾਪਰਦਾ ਹੈ ਦਰਦਨਾਕ ਇਸ ਲੜਕੀ ਦੇ ਨਾਲ, ਤੇ ਪਰਿਵਾਰਿਕ ਮੈਂਬਰ ਜਦੋਂ ਪਹੁੰਚਦੇ ਨੇ, ਮਾਂ ਤੇ ਭੈਣ ਦੀਆਂ ਚੀਕਾਂ ਨਿਕਲ ਜਾਂਦੀਆਂ ਨੇ ਆਪਣੀ ਲੜਕੀ ਨੂੰ ਇਸ ਲਹੂ ਲੁਹਾਨ ਹਾਲਤ ਦੇ ਵਿੱਚ ਦੇਖ ਕੇ। ਉੱਥੇ ਆਓ ਤੁਹਾਨੂੰ ਵੀ ਦਿਖਾ ਦਿੰਦੇ ਹਾਂ ਮੌਕੇ ਦੀਆਂ ਤਸਵੀਰਾਂ।
ਕਲਾਸ ਲਾਉਣ ਜਾਂਦੀ ਹੈ, ਚੁੰਗੀ ਤੇ ਉਤਰੀ ਤੇ ਉਹ ਜਿਹੜੀ ਬੱਸ ਤੇ ਉਤਰੀ ਉਹਦੇ ਥੱਲੇ ਆ ਗਈ।
ਇਹ ਕਿਵੇਂ ਕੀ ਡਰਾਈਵਰ ਨੇ ਧਿਆਨ ਨਹੀਂ ਦਿੱਤਾ ਜਾਂ ਕਿਵੇਂ ਕਿਵੇਂ ਪੈਰ ਪੂਰ ਥੱਲੇ ਆ ਗਏ?
ਪੈਰ ਥੱਲੇ ਆ ਕੇ ਡਰਾਈਵਰ ਨੇ ਦੇਖਿਆ ਨਹੀਂ, ਇੱਕ ਲੱਖ ਮੋੜਤੀ ਉਹਨੇ, ਲੱਤਾਂ ਦੇ ਉੱਤੇ ਬੱਸ ਲੰਘਾਤੀ।
ਕੀ ਮੰਗ ਕੀ ਕਰ
ਕੰਡਕਟਰ ਤੇ ਡਰਾਈਵਰ ਜਿਹੜਾ ਕਸੂਰ ਆ, ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਸਹਿਜਪ੍ਰੀਤ ਕੌਰ।
ਸਿਮਰਪ੍ਰੀਤ ਕੀ ਲੱਗਦੀ ਹੈ ਤੁਹਾਡੀ?
ਮੇਰੀ ਭੈਣ ਲੱਗਦੀ ਹੈ। ਆਹੋ ਪਟਿਆਲੇ ਤੋਂ ਟ੍ਰੇਨਿੰਗ ਤੋਂ ਆ ਰਹੀ ਸੀਗੀ, ਉਹ ਉਤਰੀ ਬੱਸ ਤੋਂ ਅਤੇ ਬੱਸ ਵਾਲਿਆਂ ਨੇ ਚੜ੍ਹਾਤੀ ਉੱਪਰ। ਮੈਂ ਅਤੇ ਮੇਰੀ ਮੰਮੀ ਸਬਜ਼ੀ ਲੈ ਰਹੇ ਸੀ, ਜਾ ਕੇ ਦੇਖਿਆ ਮੇਰੀ ਭੈਣ, ਅਤੇ ਅਸੀਂ ਬੱਸ ਵਾਲੇ ਨੂੰ ਇੰਨਾ ਰੋਕਿਆ, ਰੁਕਿਆ ਨਾ। ਲੋਕਾਂ ਨੇ ਵੀ।
ਤੁਸੀਂ ਉੱਥੇ ਦੁਲੱਦੀ ਚੁੰਗੀ ਤੇ ਹੀ ਜਿੱਥੇ ਹੋਇਆ ਹਾਦਸਾ, ਉੱਥੇ ਸਬਜ਼ੀ ਲੈ ਰਹੇ ਸੀ?
ਹਾਂਜੀ, ਉੱਥੇ ਹੀ ਖੜ੍ਹੇ ਸੀ, ਉੱਥੇ ਹੀ ਖੜ੍ਹੇ ਸੀਗੇ ਅਤੇ ਲੋਕਾਂ ਨੇ ਵੀ ਬੜਾ ਰੌਲਾ ਮਾਰ ਮਚਾਇਆ ਵੀ ਰੁਕ ਜਾ, ਰੁਕ ਜਾ, ਰੁਕਿਆ ਨਹੀਂ।
ਅੱਛਾ।
ਡਰਾਈਵਰ ਥੱਲੇ ਨਾ ਉਤਰਿਆ। ਉਹਨੂੰ ਫਿਰ ਮੈਨੇ ਕਿਹਾ ਵੀ ਉੱਤਰ ਥੱਲੇ, ਉਹ ਪਤਾ ਨਹੀਂ ਉੱਤਰ ਕੇ ਕਿੱਥੇ ਭੱਜਿਆ, ਕਿੱਥੇ ਨਹੀਂ, ਫਿਰ ਨਹੀਂ ਦਿਖਿਆ ਹੈਗਾ।
ਤੁਸੀਂ ਬੱਸ ਦੇਖੀ ਹੈ, ਕਿਹੜਾ ਨੰਬਰ ਸੀ ਉਹਦਾ?
ਹਾਂਜੀ, ਪੀ ਬੀ ਗਿਆਰਾਂ ਸੀ ਸੀ ਜ਼ੀਰੋ ਟੂ ਜ਼ੀਰੋ ਟੂ।
ਇਹ ਸ- ਸਰਕਾਰੀ ਬੱਸ ਹੈ ਕਿਹੜੀ ਹੈ?
ਹਾਂਜੀ, ਪੀ ਆਰ ਟੀ ਸੀ ਬੱਸ ਹੈ।
ਅੱਛਾ, ਤੇ ਡਰਾਈਵਰ ਕੰਡਕਟਰ ਦੋਨੋਂ ਭੱਜ ਗਏ?
ਕੰਡਕਟਰ ਤਾਂ ਉੱਥੇ ਹੀ ਸੀ, ਡਰਾਈਵਰ ਭੱਜ ਗਿਆ।
ਤੇ ਹੁਣ ਗੁੜੀਆ ਦਾ ਕੀ ਹਾਲ ਹੈ?
ਉਹਨੂੰ ਪਟਿਆਲੇ ਲੈ ਕੇ ਗਏ ਨੇਗੇ। ਦੋਨੋਂ ਲੱਤ।
ਕਿਹੜੇ ਹਸਪੀਟਲ 'ਚ?
ਰਜਿੰਦਰਾ।
ਇਹ ਗੁੜੀਆ ਸਿਮਰਪ੍ਰੀਤ ਡੇਲੀ ਜਾਂਦੀ ਹੈ?
ਹਾਂਜੀ, ਰੋਜ਼ ਜਾਂਦੀ ਹੈ, ਹਫ਼ਤੇ ਤੋਂ ਉਹਦੀ ਟ੍ਰੇਨਿੰਗ ਲੱਗ ਰਹੀ ਸੀਗੀ। ਵੈਸੇ ਉਹ ਰੱਖੜੇ ਪੜ੍ਹਦੀ ਹੈ।
ਤੇ ਬੱਸ ਫਿਰ ਕਿੱਥੇ ਮਲੇਰਕੋਟਲੇ ਜਾ ਰਹੀ ਸੀ?
ਨਹੀਂ, ਚੁੰਗੀ 'ਤੇ ਹੀ ਉਤਰੀ ਸੀਗੀ। ਚੁੰਗੀ 'ਤੇ, ਹਾਂਜੀ, ਮਲੇਰਕੋਟਲੇ, ਪਟਿਆਲੇ ਤੋਂ ਮਲੇਰ।
ਨਹੀਂ, ਬੱਸ ਕਿੱਥੇ ਜਾ ਰਹੀ ਸੀ? ਤੇ ਟਾਈਮ ਕੀ ਸੀ, ਕਿੰਨਾ ਕੁ ਟਾਈਮ ਸੀ ਉਸ ਟਾਈਮ?
ਚਾਰ ਪੰਤਾਲੀ 'ਤੇ ਹੋਇਆ।
ਚਾਰ ਪੰਤਾਲੀ ਤੇ ਉਤਰੀ ਹੈ?
ਹਾਂਜੀ, ਉਦੋਂ ਹੀ ਨਾਲ ਦੀ ਨਾਲ ਹੀ ਮਤਲਬ ਚੜ੍ਹਾਤੀ ਉੱਪਰ, ਫਿਰ ਨਾਲ ਦੀ ਨਾਲ ਅਸੀਂ ਇੱਥੇ ਹੋਸਪਿਟਲ ਲੈ ਕੇ ਆਏ।
ਹੁਣ ਇੱਥੋਂ ਕੀ ਰੈਫਰ ਕਰਿਆ ਪਟਿਆਲੇ?
ਹਾਂਜੀ।
ਕਿਹੜੇ ਹਸਪੀਟਲ?
ਰਜਿੰਦਰਾ।
ਐਕਸੀਡੈਂਟ ਹੋਇਆ ਨਾਭੇ ਦੁਲੱਦੀ ਵਿੱਚ ਤੇ ਉਹ ਵੀ ਪੀਸ ਨਾਲ ਦਿੱਤੀ, ਕਿੰਨੀ ਕੁ ਉਮਰ ਹੈ?
ਉਹਦੇ ਜੀ ਪੈਰ ਤੇ ਦੋਵੇਂ ਪਾਸੇ ਪੈਰ ਦਾ ਪੂਰਾ ਮਾਸ ਉਤਰਿਆ ਹੋਇਆ ਅਤੇ ਹੱਡੀ ਵੀ ਲੱਗਦਾ ਕੋਈ ਨਾ ਕੋਈ ਫ੍ਰੈਕਚਰ ਹੋਏਗੀ ਵਿੱਚ। ਅਤੇ ਅਸੀਂ ਸਾਰੀ ਆਪਣੀ ਇਨੀਸ਼ੀਅਲ ਟਰੀਟਮੈਂਟ ਕਰਕੇ ਉਹਦਾ ਜ਼ਖਮ ਸਾਰਾ ਸਹੀ ਕਰਕੇ ਅਤੇ ਉਹਨਾਂ ਨੂੰ ਇੱਕ ਵਾਰ ਪਟਿਆਲੇ ਰੈਫਰ ਕੀਤਾ ਤਾਂ ਕਿ ਸ਼ਾਇਦ ਉਹਨਾਂ ਨੂੰ ਪਲਾਸਟਿਕ ਸਰਜਰੀ ਦੀ ਲੋੜ ਪਏਗੀ ਅੱਗੇ ਇਸ ਲਈ।
ਏਜ ਕਿੰਨੀ ਹੈ ਜੀ ਕੁੜੀ ਦਾ, ਕੀ ਨਾਮ ਹੈ?
ਵੀਹ ਕੁ ਸਾਲ ਦੀ ਏਜ ਹੈ ਜੀ, ਸਿਮਰਪ੍ਰੀਤ ਕੌਰ ਨਾਮ ਸੀਗਾ ਬੱਚੇ ਦਾ।
ਉਹਨਾਂ ਨੇ ਪਟਿਆਲੇ ਰੈਫਰ ਕੀਤਾ ਹੈ?
ਹਾਂਜੀ ਹਾਂਜੀ, ਪਟਿਆਲੇ ਰਜਿੰਦਰਾ ਹੋਸਪਿਟਲ।
ਕੋਈ ਜ਼ਿਆਦਾ ਜ਼ਿਆਦਾ ਕੋਈ ਸੋਚੀ?
ਜ਼ਿਆਦਾ ਸੀਰੀਅਸ ਤਾਂ ਨਹੀਂ ਲੱਗ ਰਹੀ, ਪਰ ਪੈਰ ਦੇ ਲਈ ਆਪਾਂ ਨੂੰ ਅੱਗੇ ਇਲਾਜ ਦੀ ਲੋੜ ਪਏਗੀ।
ਦੇਸ਼ ਤੇ ਦੁਨੀਆ ਦੀਆਂ ਹੋਰ ਛੋਟੀਆਂ ਵੱਡੀਆਂ ਅਪਡੇਟਸ ਦੇਖਣ ਲਈ ਬਣੇ ਰਹੋ ਸਾਡੇ ਨਾਲ। ਧੰਨਵਾਦ।